ਬਾਹਰੋਂ ਤਾਂ ਇਸ ਘਰ ਨੂੰ ਦੇਖ ਸਭ ਕੁਝ ਠੀਕ ਠਾਕ ਨਜ਼ਰ ਆ ਰਿਹਾ, ਪਰ ਘਰ ਦੇ ਅੰਦਰਲੀਆਂ ਤਸਵੀਰਾਂ ਦੇਖ ਇੱਕ ਵਾਰ ਤੁਹਾਡੇ ਵੀ ਹੋਸ਼ ਫਾਕਤਾ ਹੋ ਜਾਣਗੇ। ਹੁਣ ਦੇਖੋ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ, ਜਿਸ ਦੇ ਵਿੱਚ ਘਰ ਦਾ ਸਮਾਨ ਆਪੋ ਆਪਣੇ ਟਿਕਾਣਿਆਂ ਤੋਂ ਹਿੱਲਿਆ ਹੋਇਆ ਨਜ਼ਰ ਆ ਰਿਹਾ। ਦਰਅਸਲ ਬੀਤੀ ਰਾਤ ਜਦੋਂ ਘਰ ਦੇ ਮਾਲਕ ਬਾਹਰ ਗਏ ਹੋਏ ਸਨ ਤਾਂ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਸ ਸਮੇਂ ਇਸ ਘਰ ਦੇ ਅੰਦਰ ਚੋਰ ਦਾਖਲ ਹੋਏ, ਜਿੱਥੇ ਘਰ ਦੇ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਕੀਤੀ, ਉੱਥੇ ਹੀ ਚੋਰ ਅਲਮਾਰੀਆਂ 'ਚ ਪਏ ਹਜ਼ਾਰਾਂ ਰੁਪਏ ਲੁੱਟ ਕੇ ਫਰਾਰ ਹੋ ਗਏ, ਜਿਸ ਦੇ ਸੀਨ ਦੇਖ ਘਰ ਦੇ ਮਾਲਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਹਾਂਜੀ ਆਂਟੀ, ਕੀ ਨਾਮ ਜੀ?
ਰਾਧਾ ਮੰਗਿਆ।
ਕੀ ਗੱਲਬਾਤ ਹੋਈ ਆ?
ਗੱਲਬਾਤ, ਅਸੀਂ ਗਏ ਹੋਏ ਸੀ jalandhar ਇਹਨਾਂ ਦੀ ਦਵਾਈ ਲੈਣ ਵਾਸਤੇ। 10-12 ਦਿਨ ਹੋ ਗਏ ਸੀ ਸਾਨੂੰ ਗਿਆ ਨੂੰ, ਤੇ ਫਿਰ ਅੱਜ ਅਸੀਂ ਆ ਜਾਣਾ ਸੀ ਵਾਪਸ ਸਵੇਰੇ। ਰਾਤ ਨੂੰ ਅਸੀਂ ਦਵਾਈ ਲੈਂਦੀ, ਸਵੇਰੇ ਵਾਪਸ ਆਉਣਾ ਸੀ, ਤੇ ਸਾਨੂੰ 7 ਵਜੇ ਫੋਨ ਆ ਗਿਆ ਵੀ ਤੁਹਾਡੀ ਚੋਰੀ ਹੋ ਗਈ।
ਕੀ ਕੀ ਲੈ ਗਏ?
ਇਹ ਲਗੇ ਇੱਕ ਸਿਲੰਡਰ, ਇੱਕ LED ਤੇ ਬਾਕੀ ਥੋੜ੍ਹੇ ਚਾਂਦੀ ਦਾ ਸਮਾਨ।
ਕਿੰਨਾ ਕੁ ਨੁਕਸਾਨ, ਕਿੰਨਾ ਕੁ ਟੋਟਲ, ਕਿੰਨੇ ਕੁ ਦੀ ਅਮਾਉਂਟ ਹੋਊਗੀ?
ਮੈਂ ਤਾਂ ਹੁੰਦਾ ਤਾਂ 300 ਦਾ ਇੱਕ ਸਿੱਕਾ ਆਉਂਦਾ, ਜਿਸ ਤਰ੍ਹਾਂ 2-3 ਹਜ਼ਾਰ ਦਾ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਆਈਡੀਆ ਇੰਨਾ ਕਿ 50,000 ਦਾ।
50,000 ਦਾ।
ਹਾਂਜੀ।
ਤੇ ਇਹ ਜਿਹੜੇ ਚੋਰ ਆਏ ਹੈਗੇ ਆ, ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ ਆਪਣੇ?
ਹਾਂ। ਨਹੀਂ।
ਅੱਛਾ ਜੀ, ਪੁਲਿਸ ਨੂੰ ਕੰਪਲੇਂਟ ਕਰਤੀ?
ਅਸੀਂ ਉੱਥੇ ਗਏ ਸੀ, ਇਹਨਾਂ ਨੇ ਪਿੱਛੋਂ ਕੀਤੀ, ਆਈ ਸੀ ਪੁਲਿਸ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ?
ਹਾਂਜੀ। ਅਸੀਂ ਮੰਗ ਕਰਦੇ ਵੀ ਹੋਣੀ ਚਾਹੀਦੀ ਕਾਰਵਾਈ, ਕਾਰਵਾਈ ਹੋਣੀ ਚਾਹੀਦੀ ਵੀ ਪਤਾ ਲੱਗਣਾ ਚਾਹੀਦਾ ਵੀ ਕੌਣ ਸੀਗਾ।
ਕਿਹੜਾ ਮਹੱਲਾ ਆਪਣਾ?
ਜਲੋਟੇ ਮਹੱਲਾ।
ਜਲੋਟੀਆ ਮਹੱਲਾ।
ਹਾਂਜੀ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਕ੍ਰਿਸ਼ਨ ਕੁਮਾਰ ਮੌਰਿਆ ਜੀ।
ਮੁੰਗਿਆ ਸਾਹਿਬ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਜੀ, ਮੈਂ ਅੱਜ ਬਿਮਾਰ ਆ, jalandhar ਦਵਾਈ ਲੈਣ ਗਏ ਸੀਗੇ ਤੇ ਇੱਥੇ ਕੋਈ ਨਹੀਂ ਸੀਗਾ ਘਰ। ਲੜਕੀ ਉਹ ਚਲੇ ਗਏ, 8-10 ਦਿਨ ਹੋ ਗਏ ਸੀਗੇ, ਤੇ ਮਗਰੋਂ ਚੋਰਾਂ ਨੇ ਮਗਰੋਂ ਤਾਲਾ ਤੂਲਾ ਲੱਗਾ, ਰਾਤ ਨੂੰ 2 ਵਜੇ ਚੋਰੀ ਹੋ ਗਈ ਆ। ਸਵੇਰੇ ਫੋਨ ਗਿਆ ਤੇ ਹੁਣ ਅਸੀਂ ਆਏ ਹਾਂ ਤੇ ਪਤਾ ਲੱਗਾ ਵੀ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇੱਕ LCD ਹੈ ਨਹੀਂ ਵੇਖਣ ਦੇ ਮੁਤਾਬਕ, ਇੱਕ ਦੂਜਾ ਸਿਲੰਡਰ ਹੈ ਨਹੀਂ ਗਾ, ਤੇ ਮੋਟੀਆਂ ਚੀਜ਼ਾਂ ਤਾਂ ਇਹੀ ਆ। ਬਾਕੀ ਉਹ ਬੈਂਕ ਦੀਆਂ ਕੋਈ ਐਫਡੀਆਂ ਸੀਗੀਆਂ, ਉਹ ਕੋਈ ਜ਼ਰੂਰੀ ਕਾਗਜ਼ਾਤ ਸੀਗੇ, ਉਹ ਇੱਧਰ ਉੱਧਰ ਹੋਏ ਆ, ਉਹ ਦੇਖ ਲੈਂਦੇ ਚੈੱਕ ਕਰਕੇ।
ਸੋਨਾ ਚਾਂਦੀ ਕੋਈ?
ਸੋਨਾ ਚਾਂਦੀ ਕੋਈ ਨਹੀਂ ਸੀ, ਚਾਂਦੀ ਦੇ ਸਿੱਕੇ ਸੀਗੇ 5, 7, 10।
ਤੇ ਨਗਦੀ ਕੋਈ?
ਨਗਦੀ 5-7 ਹਜ਼ਾਰ ਰੁਪਇਆ ਹੋਊਗਾ, ਜ਼ਿਆਦਾ ਨਹੀਂ।
ਇਹਦੀ ਕੰਪਲੇਂਟ ਕਰਤੀ ਪੁਲਿਸ ਨੂੰ?
ਪੁਲਿਸ ਨੂੰ ਹਲੇ ਕਰਨੀ ਆ, ਕਰਾਉਣੀ ਆ, ਪਰ ਗੇੜਾ ਕੱਢ ਗਿਆ ਉਹ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਕੋਈ?
ਸੀਸੀਟੀਵੀ ਕੈਮਰਾ ਕੋਈ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਕਰਦੇ ਹਾਂ ਵੀ ਚੋਰਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਕਿਹੜਾ ਮਹੱਲਾ ਆਪਣਾ?
ਜਲੋਟਿਆਂ ਮਹੱਲਾ ਜੀ।
ਇਹਦੇ ਆ ਚੋਰੀ ਦੀ ਘਟਨਾ ਨੂੰ।
ਬਹੁਤ ਮਾੜੀ ਘਟਨਾ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਲਗਾਤਾਰ ਇਸ ਜਲੋਟਿਆਂ ਮਹੱਲੇ ਦੇ ਵਿੱਚ ਤਾਂ ਆਵਾਜਾਈ ਰਹਿੰਦੀ ਆ, ਪਰ ਫਿਰ ਵੀ ਜਿਹੜਾ ਇਹ ਨੁਕਸਾਨ ਹੋਇਆ ਹੈ, ਇਹ ਚੋਰੀ ਹੋਈ ਹੈ, ਇਹ ਬਹੁਤ ਮਾੜੀ ਹੈ ਗੱਲ ਹੈ, ਇਹ ਨਿੰਦਣਯੋਗ ਹੈ ਜੀ। ਔਰ ਮੇਰਾ ਖਿਆਲ ਆ ਵੀ ਇੱਦਾਂ ਦੀਆਂ ਵਾਰਦਾਤਾਂ ਨਕੋਦਰ ਦੇ ਅੰਦਰ ਹੁੰਦੀਆਂ ਰਹਿੰਦੀਆਂ ਹੈਗੀਆਂ, ਪਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਜ਼ਰੂਰ ਗੌਰ ਕਰਨੀ ਚਾਹੀਦੀ ਆ ਔਰ ਇਹਦੇ ਨਾਲ ਜਿੱਥੇ ਨਕੋਦਰ ਦਾ ਨਾਮ ਬਦਨਾਮ ਹੁੰਦਾ, ਉੱਥੇ ਪ੍ਰਸ਼ਾਸਨ ਦਾ ਨਾਮ ਵੀ ਬਦਨਾਮ ਹੁੰਦਾ ਹੈ।
ਗਿੱਲ ਸਾਹਿਬ, ਬਾਹਰ ਤਾਂ ਚੋਰ
ਗੱਲ ਇਹ ਨਿੰਦਣਯੋਗ ਗੱਲ ਹੈਗੀ ਆ ਵੀ ਇਹੋ ਜਿਹੇ ਘੁੱਟਵੇਂ ਮੁਹੱਲੇ ਜਿਹੜੇ ਹੈਗੇ ਆ, ਚਲੋ ਕਲੋਨੀਆਂ ਦੇ ਵਿੱਚ ਤਾਂ ਮਤਲਬ ਕਿ ਆਵਾਜਾਈ ਜਿਹੜੀ ਹੁੰਦੀ ਹੈ ਘੱਟ ਹੁੰਦੀ ਹੈ, ਇੱਥੇ ਤਾਂ ਲਗਭਗ ਆਵਾਜਾਈ ਜ਼ਿਆਦਾ ਹੈਗੀ ਆ ਔਰ ਜਿਹੜੇ ਚੋਰਾਂ ਦੇ ਜਿਹੜੇ ਹੌਸਲੇ ਆ ਬੁਲੰਦ ਹੋਏ ਆ ਔਰ ਇਹਨਾਂ ਦੇ ਨੱਥ ਪਾਉਣੀ ਚਾਹੀਦੀ ਹੈਗੀ ਆ।
ਕੀ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਮੀਡੀਏਟਲੀ ਜਿਹੜਾ ਹੈਗਾ ਇਹ ਜਿਹੜਾ ਚੋਰ ਜਿਹੜੇ ਲੱਭੇ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੁਹੱਲਿਆਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਆ, ਇਹ ਖਤਮ ਹੋਣਾ ਚਾਹੀਦਾ ਹੈ।
ਨਕੋਦਰ ਜਿਹੜਾ ਹੈਗਾ ਚੋਰਾਂ ਦੇ ਹਵਾਲੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪੋਸ਼ ਇਲਾਕੇ ਦੇ ਵਿੱਚ ਵੀ ਚੋਰਾਂ ਨੇ ਜਿਹੜਾ ਹੈਗਾ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ। ਜਲੋਟਿਆ ਮਹੱਲੇ ਦੇ ਵਿੱਚ ਖੜੇ ਆ, ਇੱਕ ਘਰ ਆ ਜਿੱਥੇ ਕਿ ਤਾਲੇ ਤੋੜ ਕੇ ਚੋਰ ਘਰ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਘਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੰਦੇ ਨੇ, ਜਿਸ ਦੇ ਵਿੱਚ ਇੱਕ ਸਿਲੰਡਰ, ਘਰ ਦੇ ਕੁਝ ਕਾਗਜ਼ਾਤ ਜਿਹੜੇ ਹੈਗੇ ਨੇ ਉਹ ਵੀ ਜਿਹੜੇ ਹੈਗੇ ਘਰ ਦੇ ਪਰਿਵਾਰ ਵੱਲੋਂ ਦੱਸੇ ਜਾ ਰਹੇ ਨੇ, ਕੁਝ ਕਾਗਜ਼ ਜਿਹੜੇ ਜ਼ਰੂਰੀ ਸੀਗੇ ਉਹ ਵੀ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। LCD ਵੀ ਜਿਹੜੀ ਹੈਗੀ ਆ ਚੋਰਾਂ ਵੱਲੋਂ ਚੋਰੀ ਕੀਤੀ ਗਈ ਆ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ CCTV ਕੈਮਰਿਆਂ ਦੇ ਵਿੱਚ ਕਈ ਵਾਰ ਚੋਰ ਜਿਹੜੇ ਸਾਹਮਣੇ ਆ ਜਾਂਦੇ ਨੇ, ਪਰ ਉਹਨਾਂ ਨੂੰ ਵੀ ਚੋਰ ਜਿਹੜੇ ਪੁਲਿਸ ਹੈਗੀ ਆ ਉਹਨਾਂ ਨੂੰ ਫੜਨ ਦੇ ਵਿੱਚ ਨਾਕਾਮਯਾਬ ਹੁੰਦੀ ਆ। ਪਰ ਹੁਣ ਇਹ ਦੇਖਣਾ ਹੋਵੇਗਾ ਕਿਉਂਕਿ ਇੱਥੇ ਤਾਂ CCTV ਕੈਮਰੇ ਵੀ ਨਹੀਂ ਲੱਗੇ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ ਘਰ ਦੇ ਪਰਿਵਾਰ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਰੀਬ ਜਿਹੜਾ ਹੈਗਾ 50,000 ਦੇ ਕਰੀਬ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ। ਚਾਂਦੀ ਦੇ ਜਿਹੜੇ ਸਿੱਕੇ ਮੰਦਰ ਦੇ ਵਿੱਚ ਅਲਮਾਰੀ ਪਈ ਸੀਗੀ ਉਹਦੇ ਵਿੱਚੋਂ ਜਿਹੜੇ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।